ਹਾਂ ਮਿੱਤਰੋ, ਸਵਾਗਤ ਕਰਦੇ ਆ ਸਾਰੇ ਭੈਣ ਤੇ ਭਰਾਵਾਂ ਦਾ ਅੱਜ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਆ ਮੇਰੇ ਸਾਰੇ ਭੈਣ ਭਰਾ ਹਨਾ ਚੜ੍ਹਦੀ ਕਲਾ 'ਚ ਹੋਵੋਗੇ। ਆਪਾਂ ਵੀ ਮਿੱਤਰਾ ਪੂਰੀ ਚੜ੍ਹਦੀ ਕਲਾ 'ਚ ਆ। ਮੇਰੇ ਸਾਰੇ ਭੈਣ ਤੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਾਕੀ ਅੱਜ ਮੈਂ ਬਲੌਗ ਥੋੜ੍ਹਾ ਜਿਹਾ ਲੇਟ ਹੀ ਸਟਾਰਟ ਕੀਤਾ, ਵੱਜ ਗਏ ਬਾਰਾਂ ਕੁ ਵੱਜ ਗਏ। ਅੱਜ ਮਿੱਤਰੋ ਤਰੀਕ ਹੈਗੀ ਆ ਪੰਦਰਾਂ ਤਰੀਕ, ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਬਾਕੀ ਮੋਟਰ ਤੇ ਸੀਗੇ ਉਹ ਸਾਹਮਣੇ, ਕਰੋ ਚੈੱਕ। ਲਾਣੇਦਾਰ ਨੂੰ ਰੇਹੜੀ 'ਚ ਚਾਰ ਪੱਟ ਕੇ ਦੇਤਾ। ਚਾਰ ਪੱਟ ਕੇ ਮਿੱਤਰੋ ਆਪਾਂ ਆਲੂਆਂ ਕੰਨੀ ਗੇੜਾ ਮਾਰੀ ਜਾਂਦੇ ਸੀਗੇ। ਮੈਂ ਕਿਹਾ ਚੱਲ ਨਾ ਗੇੜਾ ਮਾਰ ਲਈ ਵੀ ਕਦ ਭਰੀਏ ਇਹਨਾਂ ਨੂੰ। ਇਹ ਮਿੱਤਰੋ ਆਪਣੇ ਭਰੇ ਹੋਏ ਨੇ ਛੇ ਤਰੀਕ ਨੂੰ ਭਰੇ ਸੀ ਹਾਂ ਆਪਾਂ ਨੇ। ਅੱਜ ਹੋ ਗਈ ਪੰਦਰਾਂ ਤਰੀਕ, ਅੱਜ ਇਹਨਾਂ ਨੂੰ ਨੌਂ ਦਿਨ ਹੋ ਗਏ। ਹਲੇ ਦੇਖੋ ਇੰਨੇ ਇੰਨੇ ਕੁ ਵਿੱਚੋਂ ਗਿੱਲੇ ਨੇ। ਮੇਰੀ ਉਹੀ ਪਲੈਨਿੰਗ ਆ ਵੀ ਹਲੇ ਦੇਖ ਕੇ ਇੱਥੇ ਤਾਂ ਚੱਲ ਪਾਣੀ ਇਹਨਾਂ ਨੇ ਚਾੜਿਆ ਹੀ ਨਹੀਂ ਹੈਗਾ, ਉਹ ਗਿੱਲੇ ਨੇ। ਬਾਕੀ ਦੇਖੋ ਕਰੋ ਚੈੱਕ ਇੰਨੇ ਇੰਨੇ ਕੁ। ਉਹ ਪਾਣੀ ਦਾ ਵੀ ਮਿੱਤਰੋ ਕੀ ਕਰਾਂਗੇ, ਉਹ ਟਰਾਂਸਫਾਰਮ ਚ ਤਾਲੇ ਤੇਲ ਨਹੀਂ ਪਾ ਕੇ ਗਏ, ਤੁਹਾਨੂੰ ਉਹ ਵੀ ਗੱਲ ਦੱਸਦਾ। ਬਾਕੀ ਜਿੱਥੇ ਆਹ ਕਿਆਰੀਆਂ ਮੈਂ ਕਿਹਾ ਕਰ ਲਈਏ ਚੈੱਕ ਵੀ ਹਨਾ ਕਦ ਕ ਸਿੰਜੀ ਇਹਨਾਂ ਨੂੰ। ਆਹ ਤਾਂ ਮਿੱਤਰੋ ਦੇਖੋ ਗਿੱਲੇ ਨੇ, ਇੱਕ ਦੋ ਇੱਕ ਦਿਨ ਤਾਂ ਕੱਢ ਜਾਣਗੇ। ਇੱਕ ਹਲੇ ਤਾਂ ਉਹ ਤੁਹਾਨੂੰ ਦੱਸਦਾ ਗੱਲ, ਪਾਣੀ ਇਹਨਾਂ ਨੂੰ ਲੱਗਣਾ ਵੀ ਨਹੀਂ, ਕਿਉਂ ਜਿਹੜੇ ਚੋਰ ਮਹਾਰਾਜ ਜੀ ਆਪਣਾ ਟਰਾਂਸਫਾਰਮ ਲੈ ਕੇ ਗਏ ਹੋਏ ਨੇ, ਉਹ ਹਲੇ ਆਹ ਤੇਲ ਲੈ ਕੇ ਗਏ ਹੋਏ ਨੇ ਕੱਢ ਕੇ, ਉਹ ਤੇਲ ਹਲੇ ਪਾਇਆ ਨਹੀਂ। ਤੇਲ ਪਾਏ ਤੇ ਫੇਰ ਮੋਟਰ ਚੱਲੂ, ਉਦੋਂ ਪਹਿਲਾਂ ਤਾਂ ਮੋਟਰ ਵੀ ਨਹੀਂ ਚੱਲਣੀ। ਜਦ ਪਾਤਾ ਭਰੇ ਤਾਂ ਜਦੀ ਜਾਣਗੇ। ਬਾਕੀ ਉਹ ਹਲੇ ਥੋੜ੍ਹੇ ਜਿਹੇ ਗਿੱਲੇ ਨੇ, ਦੋ ਦਿਨ ਕੱਢਦੇ ਨੇ ਮੇਰੇ ਹਿਸਾਬ ਨਾਲ ਵੀ, ਨਾਲੇ ਥੋੜ੍ਹਾ ਜਿਹਾ ਥੱਲੇ ਸੁੱਕ ਜੇ ਜਾਣਗੇ ਵੀ ਫਿਰ ਨਹੀਂ ਛੇਤੀ ਨਾਲ ਪਾਣੀ ਮੁੜ ਜੇ, ਤਾਂ ਕਰਕੇ ਔਖਾ ਹੋ ਜੇ ਕੰਮ ਮਿੱਤਰੋ। ਖਾਲ 'ਚ ਵੜ ਕੇ ਦਿਖਾਉਣਾ ਤੁਹਾਨੂੰ, ਬਾਕੀ ਕਰੋ ਚੈੱਕ। ਲੈ ਹਲੇ ਆ ਗਿੱਲੇ ਦੀਂਦੇ ਨੇ ਵਿੱਚ, ਆਹ ਦੇਖੋ ਇੱਧਰ ਨੂੰ ਦੀਂਦੇ ਹੋਣਗੇ। ਲੈ ਕਰੋ ਮੇਰੇ ਭਰਾ ਚੈੱਕ ਨਾ, ਮੈਂ ਦੱਸਿਓ ਵੀ ਹਲੇ ਅੜਕ ਜੀ ਨਾ ਦੋ ਦਿਨ ਹੋਰ। ਹਲੇ ਤਾਂ ਖਾਲ ਵੀ ਗਿੱਲੇ ਨੇ ਥੋੜੇ ਜੇ। ਊਂ ਇੱਕ ਐ ਆ ਮਿੱਤਰੋ, ਇਹਨਾਂ ਨੂੰ ਗਿੱਲੇ ਗਿੱਲੇ ਜੇ ਜੀ ਪਾਣੀ ਲੰਘਾਉਣਾ ਚਾਹੀਦਾ ਜਿਵੇਂ ਕਹਿੰਦੇ ਹੁੰਦੇ ਨੇ। ਬਾਕੀ ਹੁਣ ਤਾਂ ਜਦ ਟਰਾਂਸਫਾਰਮ 'ਚ ਤੇਲ ਪਾ ਕੇ ਬਿਜਲੀ ਵਾਲੇ ਫੇਰ ਹੀ ਉਹ ਹੋਊਗਾ, ਉਦੋਂ ਪਹਿਲਾਂ ਤਾਂ ਆਪਾਂ ਉਹ ਕਰ ਵੀ ਨਹੀਂ ਸਕਦੇ ਹਨਾ। ਬਾਕੀ ਆਲੂ ਊਂ ਆਪਣੇ ਦੇਖ ਲਓ, ਦੱਸਿਓ ਭਰਾ ਹਨਾ ਵੀ ਲੋਟ ਨੇ। ਉਹਦੇ ਨਾਲ ਤੇ ਸਪਰੇਅ ਕਰੀ ਸੀ ਪਰਸੋਂ ਤੇਰਾਂ ਤਰੀਕ ਨੂੰ ਮਿੱਤਰੋ। ਦੇਖੋ ਸਪਰੇਅ ਕਰੀ ਤੇ ਮਗਰੋਂ ਰਿਜ਼ਲਟ, ਤੁਸੀਂ ਉਹ ਵੀ ਵਲੌਗ ਦੇਖੇ ਹੋਊ ਮੇਰੇ ਭਰਾਵਾਂ ਨੇ ਹਨਾ। ਹਲੇ ਤਾਂ ਯਾਰ ਗਿੱਲੇ ਲੱਗਦੇ ਨੇ ਮੈਨੂੰ ਉਹ ਜਿਹੜਾ ਗਾਹਾਂ ਵਾਲਾ ਪਟਾ। ਬਾਕੀ ਤੁਸੀਂ ਆਲੇ ਦਾਲੇ ਦੇਖ ਲਓ ਵੀ ਆਪਣੀ ਬੂਟੇ ਦੀ ਗਰੋਥ ਗਰਾਥ ਐ ਵਧੀਆ ਹੋਈ ਆ, ਦੇਖੋ ਕਰੋ ਚੈੱਕ। ਲੈ ਬਾਕੀ ਇਹਦਾ ਖਾਲ ਤੇ ਆ, ਚਲੋ ਆਹ ਕਰ ਲਓ ਚੈੱਕ ਜਿਹੜੇ ਵੱਟ ਤੇ ਨੇ। ਚਲੋ ਜਿਹੜੇ ਹਿਸਾਬ ਨਾਲ ਪਹਿਲਾ ਸਾਲ ਆ ਨਾ ਬੀਜਿਆਂ ਨੂੰ, ਫਿਰ ਵੀ ਜੇ ਬਾਹਲੇ ਚੰਗੇ ਨਹੀਂ ਤਾਂ ਬਾਹਲੇ ਮਾੜੇ ਵੀ ਨਹੀਂ ਹੈਗੇ। ਦੱਸਿਓ ਹਨਾ ਮੇਰੇ ਭਰਾ, ਮੈਂ ਸਹਿਮਤ ਆ ਇਹ ਗੱਲ ਨਾਲ। ਬਾਕੀ ਜੇ ਵੀਰੇ ਤੁਹਾਨੂੰ ਘਾਟ ਵਾਧ ਲੱਗਦੀ ਆ ਨਾ, ਜੇ ਕੋਈ ਮੇਰਾ ਭਰਾ ਕਹਿੰਦਾ ਹੋਵੇ, ਬਲੌਗ ਦੇਖਦਾ ਹੋਵੇ, ਚੱਲ ਵੀ ਆਪਾਂ ਨੂੰ, ਚੱਲ ਆਪਾਂ ਤਾਂ ਹਲੇ ਜਵਾਕ ਆ, ਸਿੱਖਦੇ ਆ ਹਨਾ, ਵੀ ਜੇ ਦੱਸ ਦੋ ਭਾ ਕੋਈ ਕਿਸੇ ਕੋਈ ਬੰਦਾ ਰਾਏ ਹੀ ਦਿੰਦਾ ਹੁੰਦਾ ਮਿੱਤਰੋ, ਚਾਹੇ ਆਪ ਤੋਂ ਬੜਾ ਹੋਵੇ ਚਾਹੇ ਹੋਵੇ, ਕਈ ਵਾਰੀ ਕੋਈ ਸਿਆਣਾ ਨਿੱਕਾ ਜਾਂ ਬੜਾ ਬੰਦਾ ਬਹੁਤ ਵਧੀਆ ਰਾਏ ਦੇ ਦਿੰਦਾ, ਉਹ ਆਪਾਂ ਨੂੰ ਗੌਰ ਕਰਨੀ ਚਾਹੀਦੀ ਆ। ਉਹ ਆਪਾਂ ਦੇਖਿਆ ਅੱਜ ਕੱਲ੍ਹ ਆਪਾਂ ਕਿਸੇ ਤੋਂ ਕੋਈ ਕਹਾਉਂਦੇ ਨਹੀਂ ਹੈਗੇ।
ਬਾਕੀ ਚਲੋ ਆਲੂ ਤੁਹਾਨੂੰ ਦਿਖਾਤੇ, ਬਾਕੀ ਗਾਹਾਂ ਪੱਟੇ ਚੱਲ ਕੇ ਦਿਖਾਉਣਾ। ਬਾਕੀ ਆਹ ਪੱਟੀ ਇਧਰੋਂ ਚੈੱਕ ਕਰ ਲਓ, ਇਹ ਵੀ ਮਿੱਤਰੋ ਗਿੱਲੇ ਹੀ ਲੱਗਦੇ ਨੇ ਹਲੇ, ਹਲੇ ਖੜ ਜੀਏ ਦੋ ਦਿਨ। ਬਾਕੀ ਦੇਖ ਲਓ ਇੱਥੋਂ ਆਹ ਪੱਟੀ ਕਿੰਨੀ ਵੀ ਆਪਣੇ ਠੀਕ ਨੇ ਆਹ ਆਲੂ ਲੈ ਆਉਂਦੀ ਨੇ ਨਾ ਮਿੱਤਰੋ ਗਿੱਲੇ ਗਿੱਲੇ ਦੇ ਵਿੱਚ ਹਲੇ ਲੈ ਸਾਰੇ ਸਾਰੀਆਂ ਵੱਟਾਂ ਗਿੱਲ ਦੀਂਦੀ ਆ ਜਿਹੜੀ ਆਦੇ ਆ। ਜਿਵੇਂ ਕੋਈ ਕੋਈ ਕਿਆਰੀ ਨੂੰ ਜਿਵੇਂ ਘੱਟ ਪਾਣੀ ਲੱਗਿਆ ਜਿਹੜਾ ਮੈਂ ਹਾਂ ਉਹ ਥੋੜੀ ਜਿਹੀ ਸੁੱਕ ਗਈ, ਜਿਵੇਂ ਆਹ ਕੱਲੀ ਕਿਆਰੀ ਆ ਜਿਹਨੂੰ ਆਣਾ ਉਹ ਆ, ਬਾਕੀ ਤਾਂ ਸਾਰੇ ਗਿੱਲੇ ਨੇ। ਚਲੋ ਇੱਕ ਦੋ ਦਿਨ ਹਲੇ ਮਿੱਤਰੋ ਜਿਵੇਂ ਜਾਂ ਤੇਲ ਪਾ ਕੇ ਜਦੀ ਪਾਣੀ ਲੱਗੂਗਾ, ਨਹੀਂ ਮੇਰਾ ਮੈਂ ਦਾ ਜਿਵੇਂ ਇਹਨਾਂ ਨੂੰ ਸਤਾਰਾਂ ਤਰੀਕ ਨੂੰ। ਖੜ ਜੋ, ਇੱਕ ਤਾਂ ਫੋਨ ਆਈ ਜਾਂਦਾ ਪਤਾ ਨਹੀਂ ਕਿਹਦਾ, ਖੜ ਜੋ ਮੈਨੂੰ ਮਿੱਤਰੋ ਕਰ ਲੈਣ ਤੋਂ ਗੱਲ, ਫੇਰ ਮਿਲਦੇ ਆਪਾਂ। ਹਾਂ ਮਿੱਤਰੋ, ਆਪਣੀ ਗੱਲ ਚੱਲਦੀ ਸੀ ਜਿਹੜਾ ਤੇਲ ਲੈ ਕੇ ਗਏ ਨੇ ਹਲੇ ਉਹ ਪਾ ਕੇ ਨਹੀਂ ਗਏ। ਜਿਵੇਂ ਅੱਜ ਹੈਗੀ ਆ ਤਰੀਕ ਪੰਦਰਾਂ, ਕਹਿੰਦੇ ਤਾਂ ਹੈਗੇ ਨੇ ਅੱਜ ਪਾ ਜਾਂਗੇ, ਜੇ ਅੱਜ ਪਾ ਕੇ ਅੱਜ ਨਹੀਂ ਕੱਲ੍ਹ ਨੂੰ ਨਹੀਂ ਮੇਰਾ ਮੈਂ ਇਹਨਾਂ ਨੂੰ ਸਤਾਰਾਂ ਤਰੀਕ ਨੂੰ ਪਾਣੀ ਲਾ ਦਾਂਗੇ। ਕਿਉਂ ਸਤਾਰਾਂ ਤਰੀਕ ਨੂੰ ਪਾਣੀ ਲਾ ਕੇ ਇਹ ਜਿਵੇਂ ਪਹਿਲਾਂ ਭਰੇ ਤੀ ਆਪਾਂ ਨੇ ਛੇ ਤਰੀਕ ਨੂੰ, ਉਦੋਂ ਮੁੜ ਕੇ ਇਹਨਾਂ ਨੂੰ ਗਿਆਰ੍ਹਵੇਂ ਦਿਨ ਪਾਣੀ ਲੱਗਿਆ। ਜਿਵੇਂ ਜੇ ਸਤਾਰਾਂ ਤਰੀਕ ਨੂੰ ਭਰਾਂਗੇ ਫਿਰ ਇਹਨਾਂ ਨੂੰ ਸਤਾਈ ਅਠਾਈ ਤਰੀਕ ਨੂੰ ਪਾਣੀ ਫੇਰ ਲੱਗੂ। ਨਾਲੇ ਜਦ ਨੂੰ ਜਿਵੇਂ ਆਪਾਂ ਸਭਾ ਤੋਂ ਆ ਕੇ ਇਹਨਾਂ ਨੂੰ ਪਾਣੀ ਲਾ ਦਾਂਗੇ ਆ ਕੇ ਰੇਹ ਪਾ ਕੇ, ਹੁਣ ਇੱਕ ਪਾਣੀ ਇਹਨਾਂ ਨੂੰ ਹੁਣ ਲਾ ਕੇ ਵਗ ਜਾਂਗੇ। ਨਾਲੇ ਹੁਣ ਜਿਵੇਂ ਨਾਲੇ ਆਹ ਪਾਣੀ ਮੂਹਰੇ ਨਾਲੇ ਰੇਹ ਪਾ ਦਾਂਗੇ, ਨਾਲੇ ਉਦੋਂ ਮੁੜ ਕੇ ਪਾਣੀ ਲੱਗ ਜੂ। ਸਪਰੇਅ ਇਹਨਾਂ ਤੇ ਕਰਤੀ ਉਹ ਸਭਾ ਤੋਂ ਆ ਕੇ, ਫਿਰ ਜਦੀ ਨਾਲ ਹੁੰਦੇ ਸਪਰੇਅ ਕਰਕੇ ਇਹਨਾਂ ਤੇ ਫੇਰ ਆ ਕੇ ਰੇਹ ਪਾ ਕੇ ਅਠਾਈ ਤਰੀਕ ਨੂੰ ਫੇਰ ਪਾਣੀ ਲਾ ਦਾਂਗੇ ਇਹਨਾਂ ਨੂੰ, ਫਿਰ ਇਹ ਆਪਣਾ ਕੰਮ ਲੋਟ ਹੋ ਜਾਊਗਾ। ਬਾਕੀ ਤੁਹਾਨੂੰ ਹੋਰ ਗੱਲ ਦੱਸਦਾ, ਉਹ ਚਲੋ ਆਏ ਆ ਵੀ ਜੇ ਹਲੇ ਤੇਲ ਪਾ ਜਾਣ ਬਿਜਲੀ ਵਾਲੇ, ਉਹ ਕਹਿੰਦੇ ਸਾਡੇ ਕੋਲੇ ਤੇਲ ਹਲੇ ਆਇਆ ਨਹੀਂ, ਚਾਰ ਦਿਨ ਹੋ ਗਏ ਮਗਰ ਫਿਰਦਿਆਂ ਨੂੰ। ਚਲੋ ਜਦ ਪਾ ਕੇ ਗਏ, ਹੁਣ ਜਈ ਨਾਲ ਵੀ ਗੱਲ ਕਰੀ ਆ ਡੈਡੀ ਨੇ, ਉਹ ਕਹਿੰਦਾ ਭਾਈ ਗ੍ਰਿਡ 'ਚ ਹਲੇ ਤੇਲ ਨਹੀਂ ਹੈਗਾ, ਜਦ ਆ ਗਿਆ ਵੀ ਜਦੀ ਪਾ ਕੇ ਜਾਵਾਂਗੇ। ਫਿਰ ਤੁਹਾਨੂੰ ਹੋਰ ਦੱਸਦਾ, ਜਿਹੜੀ ਆਪਾਂ ਕਣਕ ਵਾਹ ਕੇ ਬੀਜੀ ਦੀ ਦੁਬਾਰੀਆਂ, ਪਹਿਲੀ ਨੂੰ ਤਾਂ ਆਪਾਂ ਨੇ ਪਾਣੀ ਲਾਤਾ, ਉਹਦੇ ਤਾਂ ਚਲ ਆਪਾਂ ਕੱਲ ਨੂੰ ਸਪਰੇਅ ਕਰਾਂਗੇ, ਉਹ ਤਾਂ ਤੁਹਾਨੂੰ ਦਿਖਾਊਂਗਾ। ਅੱਜ ਹਵਾ ਜੀ ਆ ਵੱਧ ਚੱਲ ਪਈ ਤਾਂ ਨਹੀਂ ਮੈਂ ਚੱਕਿਆ ਪੰਪ ਸਪਰੇਅ ਵਾਲਾ, ਨਹੀਂ ਤਾਂ ਮੇਰਾ ਮੈਂ ਦੀ ਵੀ ਅੱਜ ਕਰ ਦਈਏ। ਬਾਕੀ ਜਿਹੜੀ ਆਹ ਦੇਖੋ ਕਰੋ ਚੈੱਕ ਆਪਣੀ ਆਹ ਕਣਕ ਆ ਗਾਹਾਂ ਵਾਲੀ, ਇਹ ਵੀ ਪਾਣੀ ਪਾਣੀ ਕਰਦੀ ਆ। ਮੈਨੂੰ ਮੈਂ ਇਹਦਾ ਵੀ ਇਹ ਵੀ ਭਰ ਲਈਏ, ਇਹ ਵੀ ਭਰੂ ਤਿੰਨ ਦਿਨ ਅੱਜ, ਇੱਕ ਵਾਰੀ ਆਲੂਆਂ 'ਚ ਪੈ ਜੂ, ਤਿੰਨ ਚਾਰ ਵਾਰੀਆਂ ਲਗਾਤਾਰ ਮੋਟਰ ਚੱਲੂ, ਜਿਵੇਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ। ਫਿਰ ਵਿੱਚ ਦੇਖੋ ਸਭਾ ਤੇ ਜਾਣ ਦੀ ਤਿਆਰੀ ਵੀ ਕਰਨੀ ਆ। ਚਲੋ ਦੇਖਦੇ ਆ ਕਿਵੇਂ ਵੀ ਹੁੰਦਾ। ਹੋਰ ਯਾਰ ਉਹ ਕਣਕ ਬੀਜੀ, ਉਹ ਕਣਕ ਮਿੱਤਰੋ ਬੀਜੀ ਦੀ ਆਪਾਂ ਨੇ ਇੱਕੀ ਤਰੀਕ ਨੂੰ, ਅੱਜ ਦੇਖ ਲਓ ਹੋ ਗਈ ਪੰਦਰਾਂ ਤਰੀਕ, ਆਪ ਹੀ ਪੱਚੀ ਦਿਨ ਹੋ ਗਏ। ਫੇਰ ਉਹ ਅਠਾਈਵੇਂ ਦਿਨ ਪਾਣੀ ਲੱਗੂ ਇਹਨੂੰ, ਸਮਝ ਲਓ। ਹਲੇ ਪਹਿਲੀ ਵਾਰੀ ਆਲੂ ਖਾ ਜਾਣਗੇ ਜੇ ਪਾ ਕੇ ਗਏ, ਜਿਵੇਂ ਜੇ ਅੱਜ ਤੇਲ ਪਾ ਕੇ ਗਏ ਅੱਜ ਦੀ ਤਾਂ ਵਾਰੀ ਗਈ, ਜੇ ਕੱਲ ਨੂੰ ਤੇਲ ਪਾ ਕੇ ਗਏ ਕੱਲ ਦੀ ਵਾਰੀ, ਚੱਲ ਕਣਕ 'ਚ ਇੱਕ ਛੱਡ ਕੇ ਫੇਰ ਇੱਕ ਆਲੂਆਂ 'ਚ ਪੈ ਜੂ, ਫੇਰ ਦੋ ਵਾਰੀਆਂ, ਹਾਂ ਐ ਸਰਕਲ ਚੱਲ ਜੂ। ਚੱਲ ਹੁਣ ਚੱਲਦੇ ਆਂ ਪਿੰਡ ਨੂੰ, ਦਿਖਾਉਣਾ ਤੁਹਾਨੂੰ। ਮਿੱਤਰੋ ਕਰੋ ਜੇ ਆਹ ਕਣਕ ਕਹਿਣਾ ਮੈਂ, ਦੇਖੋ ਕਿਵੇਂ ਭੁੱਜੀ ਪਈ ਆ ਵਿਚਾਰੀ ਪਾਣੀ ਕੰਨੀਓ। ਇਹ ਲੇਟ ਹੋਈ ਆ ਸਾਰੀ ਆਪਣੇ ਚੋਰ ਮਹਿਕਮੇ ਦੀ ਵਜ੍ਹਾ ਕਰਕੇ। ਚੋਰਾਂ ਨੇ ਤਾਂ ਆਪਦਾ ਇੱਕ ਦਿਨ ਦਾ ਲਾਹਾ ਦੇਖਿਆ, ਕੱਢ ਕੇ ਲੈ ਗਏ ਤੇਲ, ਐ ਨਹੀਂ ਪਤਾ ਵੀ ਮਗਰ ਮੇਰੇ ਵਰਗੇ ਜੱਟ ਦਾ ਕੀ ਹਾਲ ਹੁੰਦਾ ਕਿ ਨਹੀਂ।
ਚਲੋ ਸਾਰੇ ਭਰਾਵਾਂ ਨਹੀਂ ਹੁੰਦਾ, ਵਿੱਚ ਕਈਆਂ ਦੇ ਚੋਰ ਚੋਰੀ ਕਰਕੇ ਲੈ ਜਾਂਦੇ ਨੇ। ਚੋਰੀ ਹੋਣ ਤੋਂ ਤਾਂ ਚਲੋ ਬਚ ਗਿਆ, ਹੁਣ ਤੇਲ ਤਾਂ ਪਵਾ ਲਾਂਗੇ। ਬਾਕੀ ਤੁਹਾਨੂੰ ਪਤਾ ਹੀ ਆ, ਉਹ ਬੋਰ ਦਾ ਵੀ ਕੰਮ ਉਹ ਹੋ ਗਿਆ। ਬਾਕੀ ਲਾਉਣੇ ਆ ਕਣਕ ਨੂੰ ਪਾਣੀ। ਆ ਦੇਖੋ ਕਿਤੇ ਕਿਤੇ ਜਿਹੜੀ ਵਿੱਚ ਨਾ ਟਰੈਕਟਰ ਦੇ ਟਾਇਰ ਦੀ ਦਾਬ ਵਾਲੀ ਆ ਗਈ, ਉਹ ਪਾਣੀ ਲੱਗੇ ਦੀ ਹਰੀ ਹੋਊ ਇਹ, ਤਾਂ ਕਰਕੇ ਹੁਣ ਚੱਲ ਪੱਚੀ ਦਿਨ ਹੋ ਗਏ, ਅਠਾਈ ਦਿਨਾਂ ਦੇ ਲੱਗ ਜੂ ਪਾਣੀ ਇਹਨੂੰ ਹਨਾ। ਬਾਕੀ ਹਲੇ ਗੁੱਲੀ ਡੰਡੀ ਕਰਨੀ ਉਹ ਸੌਖਾ। ਆਹ ਦੇਖੋ ਮਿੱਤਰੋ, ਆਹ ਤਾਂ ਜਿਹੜਾ ਵੀ ਆਪਣਾ ਅੱਠ ਸੌ ਛੱਬੀ ਬੀਜਿਆ ਹੋਇਆ ਸੀ ਉਹ ਆ। ਆਹ ਜਿਹੜੀ ਆਪਣੀ ਇਹ 'ਚ ਬੀਜੀ ਸੀ ਤਿੰਨ ਸੌ ਤਿੰਨ ਕਣਕ, ਇਹ ਆ ਵਿੱਚ ਉਹ ਵੀ ਹਰੀ ਹੋਈ ਆ ਜੀ, ਦੇਖ ਲਓ। ਹੁਣ ਜਿਹੜਾ ਪੁਰਾਣਾ ਵੀ ਪਿਆ ਤੀ ਨਾਲ ਉਹ ਵੀ ਨਿਕਲਿਆ, ਨਾਲੇ ਉਹ ਪਲਟਾਵੇਂ ਵਾਲਾ ਨਾਲ ਕਿੰਨਾ ਥੱਲੇ ਵਗ ਗਿਆ ਸੀ, ਤਾਂ ਵੀ ਉਹ ਹੋ ਗਿਆ। ਦੇਖੋ ਬਾਕੀ ਕਰੋ ਚੈੱਕ, ਉਹ ਠੀਕ ਆ। ਦੇਖੋ ਪਾਣੀ ਪਾਣੀ ਕਰਦੀ ਆ ਕਿ ਨਹੀਂ। ਜਦ ਪਾਣੀ ਲੱਗ ਗਿਆ ਦੇਖੀਏ ਤਾਂ ਰੁੱਤ ਵਾਡੀ ਹੋ ਜਾਣਾ ਕਣਕ ਦਾ ਰੇਹ ਪੈ ਕੇ। ਚਲੋ ਬਾਕੀ ਹੁਣ ਚੱਲਦੇ ਆ ਪਿੰਡ ਨੂੰ ਅੱਜ ਜਾ ਕੇ ਮਿੱਤਰੋ। ਕੱਲ ਮੈਂ ਤੁਸੀਂ ਪਿਛਲੇ ਕੱਲ ਵਾਲਾ ਜਿਹੜਾ ਬਲੌਗ ਦੇਖਿਆ ਹੋਊਗਾ ਜੀ, ਆਪਾਂ ਟਰੈਕਟਰ ਦਾ ਮੈਂ ਧੋਣ ਨੂੰ ਕੱਢਿਆ ਸੀ, ਧੋਤਾ ਨਹੀਂ ਗਿਆ, ਵੋਟਾਂ 'ਚ ਸਾਰੀ ਦਿਹਾੜੀ ਲੰਘ ਗਈ। ਬਾਕੀ ਕਰੋ ਚੈੱਕ, ਜਿਹੜਾ ਆਪਣਾ ਖੂਹੀ 'ਚ ਸਮਾਨ ਸੀ ਉਹ ਵੀ ਆਪਾਂ ਸਾਰਾ ਉਹ ਕਰਤਾ। ਹੁਣ ਇਹਨੂੰ ਮਿੱਤਰੋ ਸਮਾਰ ਕੇ ਸਾਫ਼ ਕਰਕੇ ਉਰੇ ਮੈਂ ਵੀ ਚਿਰਾਗ ਲਾ ਕੇ ਜਾਊਂਗਾ ਜੀ। ਬਾਬਾ ਕੋਈ ਭੁੱਲ ਬਖਸ਼ੀ ਉਹ ਮਾਫ ਕਰਿਓ ਹਨਾ। ਹੋਰ ਯਾਰ ਉਦੋਂ ਦਾ ਘਰੇ ਨੁਕਸਾਨ ਹੀ ਨੁਕਸਾਨ ਹੋਈ ਜਾਂਦਾ, ਤਾਂ ਕਰਕੇ। ਬਾਕੀ ਮਿੱਤਰੋ ਇਹ ਤਾਂ ਚਿਰਾਗ ਜ਼ਰੂਰ ਲਾਉਣਾ ਚਾਹੀਦਾ, ਪਾਣੀ ਤੇ ਹੀ ਜ਼ਿੰਦਗੀ ਆ ਸਭ ਤੋਂ ਵੱਧ, ਸਮਝ ਲਓ ਇਹੀ ਆਪਣਾ ਸਭ ਤੋਂ ਬੜਾ ਉਹ ਆ। ਆਪਾਂ ਤਾਂ ਬਾਕੀ ਆਪਣਾ ਜ਼ਰੂਰ ਮੱਥਾ ਟੇਕ ਦਿੰਦੇ ਆ। ਦੇਖੋ ਆਪਣੇ ਚਿਰਾਗ, ਮੈਂ ਤੁਹਾਨੂੰ ਪਿਛਲੇ ਬਲੌਗਾਂ 'ਚ ਵੀ ਕਈਆਂ 'ਚ ਦਿਖਾਇਆ। ਹੁਣ ਚਲੋ ਚੱਲਦੇ ਆ ਮੋਟਰਸਾਈਕਲ ਲੈ ਕੇ ਪਿੰਡ ਨੂੰ ਜਾ ਕੇ। ਆ ਤੁਹਾਨੂੰ ਗੱਲ ਦੱਸਦਾ ਸੀ ਟਰੈਕਟਰ ਦੀ, ਅੱਜ ਉਹਦੇ ਧੋ ਕੇ ਉਹਦੇ ਡੀਜ਼ਲ ਡੂਜ਼ਲ ਮਾਰ ਕੇ ਉਹਨੂੰ ਕਰਨ ਲੱਗਦੇ ਆ ਤਿਆਰ, ਕਿ ਉਹ ਥੋੜਾ ਥੋੜਾ ਕਰਕੇ ਕਰਕੇ ਤਾਂ ਹਫਤਾ ਰਹਿ ਗਿਆ ਸਭਾ 'ਚ, ਤਾਂ ਜਾ ਕੇ ਸਿਰੇ ਪਹੁੰਚਾਂਗੇ। ਮੈਨੂੰ ਪਤਾ ਤਾਂ ਥੋੜੇ ਥੋੜੇ ਨਹੀਂ ਬਹੁਤ ਟਾਈਮ ਲੱਗ ਜਾਣਾ, ਕਦੇ ਕੀ ਕਦੇ ਕੀ ਐਂ ਕਰਕੇ। ਹਲੇ ਬਾਕੀ ਉਹ ਪਲੈਨਿੰਗ ਕਰਦੇ ਆ ਵੀ ਕਿੱਥੇ ਕੀ ਕਰਨਾ। ਹਲੇ ਪਹਿਲਾਂ ਧੋਣ ਧੋਈ ਵਾਲਾ ਕੰਮ ਪਾਲਸ ਪੂਲਸ ਵਾਲਾ ਇਹ ਨਿਬੇੜ ਲਈਏ ਕੇਰਾਂ, ਪਹਿਲਾਂ ਚਮਕਾ ਜੇ ਲਈਏ, ਫੇਰ ਦੇਖਦੇ ਆ ਵੀ ਕਿੱਥੇ ਕੀ ਲਿਖਾਉਣਾ ਤੁਹਾਨੂੰ, ਉਹ ਵੀ ਚੱਲ ਗਾਹਾਂ ਵਾਲੇ ਬਲੌਗਾਂ 'ਚ ਉਹ ਵੀ ਨਾਲ ਦੱਸਾਂਗੇ। ਬਾਕੀ ਚਲੋ ਚੱਲਦੇ ਆ, ਫਿਰ ਦਿਖਾਉਣਾ ਤੁਹਾਨੂੰ ਘਰੇ ਮੈਂ ਕੀ ਕਰ ਕਿਵੇਂ ਹੁੰਦਾ। ਬਾਕੀ ਨਾਲੇ ਤੁਹਾਨੂੰ ਰਾਹ 'ਚ ਉਹ ਵੀ ਦਿਖਾਉਂ, ਦੇਖਿਓ ਆਪਣੀ ਪਹੇ ਤੇ ਕਿੰਨਾ ਕਾਗਜ਼ੀ ਕਾਗਜ਼ ਪਾਇਆ ਪਿਆ, ਕਿੰਨੀ ਸਬਜ਼ੀ ਲੱਗੀ ਆ। ਬਾਕੀ ਇਹਦਾ ਜਿਹੜੇ ਤੁਹਾਨੂੰ ਆਪਣੀ ਮੋਟਰ ਤੋਂ ਆ ਉਹ ਚੈੱਕ ਕਰ ਲਓ। ਇੱਕ ਤਾਂ ਆਹ ਦੇਖ ਲਓ, ਆਹ ਆਪਣੇ ਬਾਈ ਦਾ ਲੱਗਿਆ ਹੋਇਆ, ਇੱਕ ਆਹ ਸਾਹਮਣੇ ਆਹ ਦੇਖ ਲਓ, ਇਹਦੇ ਉਤਲੇ ਪਾਸੇ ਵੀ ਦੇਖ ਲਓ ਚਿੱਟਾ ਚਿੱਟਾ ਤੁਹਾਨੂੰ। ਬਾਕੀ ਆ ਸਾਹਮਣੇ ਦੇਖੋ ਲੈ, ਇਹ ਸਾਰੀ ਆਪਣੇ ਆਲੇ ਦੁਆਲੇ ਉਰੇ ਸਬਜ਼ੀ ਸਬਜ਼ੀ ਲੱਗੀ ਆ ਮਿੱਤਰੋ। ਤੁਹਾਨੂੰ ਬਾਕੀ ਸੜਕ ਤੇ ਜਾ ਕੇ ਦਿਖਾਉਣਾ। ਚਲੋ ਚੱਲਦੇ ਆ ਹੁਣ ਘਰ ਨੂੰ। ਮਿੱਤਰੋ ਘਰੇ ਆ ਕੇ ਹੁਣ ਬਦਲ ਲਏ ਕੱਪੜੇ, ਕੱਢਦੇ ਆ ਇਹਨੂੰ ਬਾਹਰ। ਬਾਹਰ ਕੱਢ ਕੇ ਪਹਿਲਾਂ ਇਹਦਾ ਡਿੱਕ ਢੱਕਦੇ ਆ, ਆਹ ਕਵਰ ਥੱਲੇ ਕਰਦੇ ਆ, ਫੇਰ ਮਾਰ ਕੇ ਪਾਣੀ ਤੇ ਮਾਰਦੇ ਆ ਡੀਜ਼ਲ ਨੂੰ। ਬਾਹਲਾ ਕੱਪੜਾ ਤਾਂ ਨਹੀਂ ਮਾਰਨਾ ਆਪਾਂ ਨੇ, ਊਂ ਤਾਂ ਆਪਣਾ ਸਵਾਰ ਕੇ ਧੋਤਾ ਹੋਇਆ, ਬਸ ਆਇਆ ਕਿ ਨਾ ਪਾਣੀ ਮਾਰ ਕੇ ਵੀ ਉਹ ਥੰਧਿਆਈ ਜੀ ਚੱਕੀ ਜਾਊ। ਪਹਿਲਾਂ ਮੇਰੇ ਤੋਂ ਮਾਰਿਆ ਨਹੀਂ ਗਿਆ। ਹੁਣ ਕਰਕੇ ਸਟਾਰਟ, ਹੁਣ ਇਹਨੂੰ ਬਾਹਰ ਕੱਢਦਾ।
ਅੰਦਰੋਂ ਆ ਪੰਪ ਜਾ ਕੇ ਲੈ ਕੇ ਆਈ ਪਾਪਾ, ਰਹਿਣ ਦੇ, ਮੈਂ ਆਪ ਹੀ ਚੱਕ ਲੈਣਾ। ਕੱਢਦੇ ਆ ਮਿੱਤਰੋ ਬਾਹਰ, ਮੈਨੂੰ ਆਇਆ ਪੰਪ ਨਾਲ ਪਾਣੀ ਥੋੜਾ ਲੱਗੂ, ਨਾਲੇ ਜਿਹੜੇ ਟਾਇਰਾਂ ਦੇ ਮਾੜੇ ਮੋਟੇ ਦਾਗ ਜੇ ਵੈਸੇ ਚੱਕੇ ਜਾਣਗੇ। ਉਹ ਗੇਟ ਲਾ ਦੀਆਂ, ਧੁੱਪੇ ਜੇ ਖੜਾ ਕੇ ਲਾਉਣੇ ਮਿੱਤਰੋ, ਫਿਰ ਸੁੱਕ ਵੀ ਜਾਊਗਾ ਛੇਤੀ। ਬਾਕੀ ਹੁਣ ਚੱਕਦੇ ਆ ਪੰਪ, ਮਾੜਾ ਜਿਹਾ ਡਿੱਕ ਡੁੱਕ ਢੱਕ ਲਾ, ਤੁਹਾਨੂੰ ਦਿਖਾਉਣਾ। ਫਿਰ ਪੰਪ ਲਿਆ ਕੇ ਰੱਖ ਲਾ, ਨਾਲੇ ਆਹ ਡਿੱਕ ਢੱਕ ਦਈਏ, ਕਿਉਂ ਡਿੱਕ ਦਾ ਕਵਰ ਆ ਮਿੱਤਰੋ, ਤਾਂ ਤੋਂ ਥੱਲੇ ਨੂੰ ਆ ਜਾਊਗਾ। ਬਸ ਇਹਦਾ ਤਾਂ ਇੰਨੀ ਕਮਰਾ, ਉਹ ਇੱਕ ਆਪਾਂ ਨੂੰ ਐਂਪ ਢੱਕਣਾ ਪਊ ਥੱਲੇੋਂ, ਢੱਕ ਲਾ। ਚਲੋ ਦਿਖਾਉਣਾ ਫਿਰ ਤੁਹਾਨੂੰ। ਮਿੱਤਰੋ ਕਰੋ ਚੈੱਕ, ਬੂਫਰ ਆਪਾਂ ਦਿੱਤੇ ਢੱਕ, ਹੁਣ ਆਹ ਐਂਪ ਢੱਕ ਦਈਏ, ਇਹ ਵੀ ਸਾਨੂੰ ਢੱਕ ਲੈਣ ਦੋ, ਇਹ ਵੀ ਦਿਖਾਉਣਾ ਤੁਹਾਨੂੰ ਫਿਰ। ਮਿੱਤਰੋ ਕਰੋ ਚੈੱਕ, ਆਪਣੇ ਆ ਵੀ ਇਧਰੋਂ ਸਮਾਰ ਕੇ ਢੱਕਤਾ ਵਾ, ਮੋਟਾ ਜਿਹਾ ਢੱਕਤਾ, ਉਹਦੇ ਵਿੱਚ ਤਾਂ ਪਾਣੀ ਇੰਨਾ ਤਾਂ ਪਾਣੀ ਆਪਾਂ ਮਾਰਨਾ ਨਹੀਂ ਹੈਗਾ। ਪਰ ਜਿਹੜਾ ਕੇਰਾਂ ਉਹਦੇ ਚੱਲਿਆ ਨਾ, ਉਹਦਾ ਗਰਦ ਜੀ ਸਾਫ਼ ਕਰਕੇ ਬਸ ਡੀਜ਼ਲ ਮਾਰ ਕੇ ਵੀ ਥੰਧਿਆਈ ਜੀ ਚੱਕਣੀ ਇਹਦੀ, ਜਿਹੜਾ ਇੰਜਣ ਜਿਹਾ ਬੁਰਾ ਲੱਗਦਾ ਸਾਰਾ। ਫੇਰ ਉਦੋਂ ਮਗਰੋਂ ਪਾਲਸ ਪੂਲਸ ਮਾਰਾਂਗੇ। ਹੁਣ ਅੰਦਰੋਂ ਲੈ ਕੇ ਆਉਣਾ ਆਪਣਾ ਦੇਸੀ ਕੁੱਲੂ ਪੰਪ, ਤੁਹਾਨੂੰ ਉਹ ਵੀ ਦਿਖਾਉਣਾ ਵੀ ਕਿਵੇਂ ਆਪਣਾ ਤਿਆਰ ਕਰਿਆ ਹੋਇਆ। ਜੇ ਮੇਰੇ ਭਰਾ ਨੇ ਕਿਸੇ ਨੇ ਘਰੇ ਦੇਸੀ ਤਰੀਕੇ ਨਾਲ ਤਿਆਰ ਕਰਨਾ ਨਾ ਵੀ ਉਹ ਕਿਵੇਂ ਕਰ ਸਕਦਾ, ਦਿਖਾਉਣਾ, ਚੱਕ ਲਿਆ ਮੈਂ ਅੰਦਰੋਂ। ਮਿੱਤਰੋ ਆਹ ਦੇ ਕਰੋ ਚੱਕ, ਜਿਵੇਂ ਆਹ ਆਪਣਾ ਸਪਰੇਅ ਵਾਲਾ ਪੰਪ ਆ, ਇਹਦੀ ਜਿਹੜੀ ਆਹ ਨਾਲੀ, ਇਹ ਨਾਲੀ ਖੋਲ ਲਈ ਆਪਾਂ, ਇਹਦੀ ਨਾਲੀ ਇੱਕ ਹੋਰ ਲੈ ਕੇ ਆਂਦੀ ਹੋਈ ਆ ਦਸ ਫੁੱਟ ਲੰਬੀ, ਉਹਦੇ ਨਾਲ ਥੋੜਾ ਜਿਹਾ ਵੀ ਉਹ ਹੋ ਜਾਂਦਾ ਪ੍ਰੈਸ਼ਰ ਪੰਪ ਦਾ ਵਧੀਆ ਹੁੰਦਾ, ਵਧੀਆ ਧੋਤਾ ਜਾਂਦਾ। ਤੁਹਾਨੂੰ ਉਹ ਨਾਲੀ ਲਿਆ ਕੇ ਦਿਖਾਉਣਾ ਫਿੱਟ ਕਰਕੇ, ਤੁਸੀਂ ਫੇਰ ਦੇਖਿਓ ਵੀ ਕਿੰਨਾ ਵਧੀਆ ਪ੍ਰੈਸ਼ਰ ਆ, ਜਾਣੀ ਕਿ ਘਰੇ ਆਮ ਜਗਾੜ ਧੋਣ ਵਾਲਾ ਵਧੀਆ ਹੈਗਾ।
ਮਿੱਤਰੋ ਕਰੋ
ਜਿਵੇਂ ਆਹ ਆਪਣੀ ਏਡੀ ਨਾ ਦਸ ਫੁੱਟ ਲੰਬੀ ਨਾਲੀ ਆ, ਇਹ ਹੁਣ ਪੰਪ ਤੇ ਚੜ੍ਹ ਲਈ, ਪੰਪ ਸਟਾਰਟ ਕਰਕੇ ਬਸ ਇੱਕ ਜਣਾ ਡੈਡੀ ਨੂੰ ਮਾੜਾ ਜਿਹਾ ਭਰ ਦੂ, ਮੈਂ ਇਹਦੇ ਨਾਲ ਵਧੀਆ ਪ੍ਰੈਸ਼ਰ ਨਾਲ ਪਾਣੀ ਮਾਰਿਆ ਜਾਊਗਾ। ਇਹਨੂੰ ਸਟਾਰਟ ਕਰ ਲਾਂ, ਸਟਾਰਟ ਕਰਕੇ ਮਾਰ ਲੱਗਦਾ ਪਾਣੀ ਭਰ ਕੇ ਤੁਹਾਨੂੰ ਦਿਖਾਉਣਾ ਫਿਰ। ਬਾਕੀ ਮੈਂ ਤਰਨੇ ਨੂੰ ਸਾਦਾ, ਉਹ ਫੋਨ ਫੜ ਕੇ ਖੜ ਜੂ, ਨਾਲੇ ਮਾੜਾ ਜਿਹਾ ਬਲੌਗ ਬਣਾ ਦੂਗਾ। ਪਹਿਲਾਂ ਪੰਪ ਨੂੰ ਭਰ ਲਈਏ, ਤੁਹਾਨੂੰ ਫੇਰ ਇਹਦਾ ਪ੍ਰੈਸ਼ਰ ਪ੍ਰੂਸਰ ਦਿਖਾਉਣਾ, ਨਾਲੇ ਚੱਕ ਦੀ ਇਹਦੀ ਸੰਧਿਆਈ ਜੀ ਸਮਾਨ। ਮਿੱਤਰੋ ਕਰੋ ਚੈੱਕ, ਇਹਦਾ ਇੰਨਾ ਕੁ ਪ੍ਰੈਸ਼ਰ ਆ, ਜਾਣੀ ਕਿ ਉਧਰੋਂ ਰੇਸ ਵਾਲੇ ਬੱਤ ਦੀ ਦਿੱਤੀ ਹੋਈ ਆ ਮੇਰੀ, ਜਾਣੀ ਕਿ ਵਧੀਆ ਕੰਮ ਸਾਰ ਦਿੰਦਾ। ਐ ਨਹੀਂ ਹੈਗਾ ਵੀ ਆਪਾਂ ਨੂੰ ਟਰੈਕਟਰ ਧਵਾਉਣ ਦੀ ਲੋੜ ਆ। ਹੋਰ ਇੰਨਾ ਕੀ ਪ੍ਰੈਸ਼ਰ ਹੁੰਦਾ, ਹੁਣ ਹੋਰ ਕਿੰਨਾ ਕੁ ਹੁੰਦਾ ਆਟਾ ਉਹਨਾਂ ਦਾ ਵੀ। ਬਾਕੀ ਲੱਗਿਆ ਹੋਇਆ ਧੋਣ। ਇੰਨਾ ਮਿੱਤਰੋ ਧੋਤਾ ਤਾਂ ਹੋਇਆ ਸੀ ਉਹਦੇ ਅਸੀਂ ਨੇ ਤੇ ਡੀਜ਼ਲ ਡੂਜ਼ਲ ਨਹੀਂ ਮਾਰਿਆ, ਸਾਰੇ ਥੰਧਿਆਈ ਜੰਮ ਗਈ, ਤਾਂ ਕਰਕੇ ਮੈਂ ਤੁਹਾਨੂੰ ਦੱਸਿਆ, ਉਹਦੇ ਕਰਕੇ ਮੈਂ ਮਾੜਾ ਪਾਣੀ ਮਾਰਦਾ, ਲਿਬੜਿਆ ਤਾਂ ਉਹ ਇੰਨਾ ਹੋਇਆ ਨਹੀਂ ਸੀ। ਮੈਂ ਚੱਲ ਜਿਹੜਾ ਰੇਤਾ ਜਿਹਾ ਉਹ ਉੱਠ ਖੜੂ ਸਾਰਾ ਹਨਾ ਉੱਤੋਂ।
ਬਾਕੀ ਟਾਇਰ ਟੂਰ ਤਾਂ ਸਾਫ਼ ਹੀ ਨੇ ਇਹਦੇ, ਕਿਉਂ ਕਿਹੜਾ ਮੈਂ ਕਿਤੇ ਗਾਰੇ ਗੂਰੇ 'ਚ ਵਾੜਿਆ ਨਾ ਮੈਂ ਕਿਸੇ ਨੂੰ ਫੜਾਇਆ ਹੀ ਆ। ਜੇ ਕਿਸੇ ਨੇ ਹੋਰ ਚਲਾਇਆ ਹੁੰਦਾ ਉਹ ਤਾਂ ਅਗਲਾ ਚੱਲ ਹਲੇ ਭੋਰਾ ਕਰ ਦਿੰਦਾ ਵੀ, ਆਪਾਂ ਆਪ ਹੀ ਉਹ ਕੀਤਾ ਤਾਂ ਕਰਕੇ ਆਪਾਂ ਨੂੰ ਪਤਾ ਵੀ ਸਾਫ਼ ਆ ਝੋਟਾ, ਵੀ ਇੰਨਾ ਉਹ ਕਰਨ ਦੀ ਲੋੜ ਨਹੀਂ ਹੈਗੀ ਇਹਨੂੰ ਲੋਤੋ ਬੋਤੋ। ਬਾਕੀ ਇੱਕ ਮੈਂ ਥੋੜੀ ਜਿਹੀ ਨਾਲੀ ਛੋਟੀ ਲੈ ਲਈ, ਨਾਲੀ ਜਿਵੇਂ ਵੀਹ ਕੁ ਫੁੱਟ ਹੁੰਦੀ ਨਾ ਫੇਰ ਬਾਲਾ ਨਜ਼ਾਰਾ ਦੀ, ਕਈ ਵਾਰੀ ਥੋੜਾ ਜਿਹਾ ਉਹ ਹੋ ਜਾਂਦਾ ਵੀ ਆਪਦੇ ਆਪ ਨੂੰ ਫੀਲ ਹੁੰਦਾ ਵੀ ਹਾਂ ਘੱਟ ਆ। ਬਾਕੀ ਚਲੋ ਮਾਰ ਲਈਏ ਮਾੜਾ ਜਿਹਾ ਪਾਣੀ, ਤੁਹਾਨੂੰ ਫੇਰ ਦਿਖਾਉਣਾ। ਬਾਕੀ ਮਿੱਤਰੋ ਕਰੋ ਚੈੱਕ, ਮੈਂ ਕਿਹਾ ਚੱਲ ਇੰਜਣ ਦੇ ਅੰਦਰ ਵੀ ਪਾਣੀ ਮਾਰ ਦਿੰਦੇ ਆ। ਸੋ ਚੱਕ ਲਈ, ਸੋ ਚੱਕ ਕੇ ਅੰਦਰ ਮਾਰਦੀ ਮੈਂ ਕਿਹਾ ਸਮਾਰ ਕੇ। ਬਾਕੀ ਕਰਦੀ ਆ, ਮੈਂ ਤੁਹਾਨੂੰ ਦੱਸਿਆ ਪਹਿਲਾਂ। ਬਾਕੀ ਤਰਨੇ ਨੂੰ ਕੈਮਰਾ ਬਣਾਉਣਾ, ਉਹ ਬਣਾਊਗਾ। ਆ ਜਾ ਪੀਤੇ, ਆ ਹੱਥ ਸਾਫ਼ ਕਰ ਲੋ। ਉਹ ਨਹੀਂ ਬਣਾਉਂਦਾ ਮਿੱਤਰੋ, ਚਲੋ ਐਂ ਬਣਾਉਣੀ ਪਊ ਆਪਾਂ ਨੂੰ। ਹਲੇ ਮਿੱਤਰੋ ਨਾਲੇ ਮੇਰੀ ਪੂਰੀ ਰੇਸ ਘੱਟ ਆ, ਇੰਨੀ ਨਹੀਂ ਕੀਤੀ ਪੰਪ ਦੀ ਵੀ ਓਵਰਡੋਜ਼ ਰੇਸ ਤੇ ਚੱਲਦਾ ਹੋਵੇ, ਜਾਣੀ ਕਿ ਪੂਰਾ ਵਧੀਆ ਪ੍ਰੈਸ਼ਰ ਆ। ਬਾਕੀ ਚਲੋ ਮਾਰਦਾ ਪਾਣੀ, ਧੋ ਕੇ ਤੁਹਾਨੂੰ ਫੇਰ ਮਿਲਦਾ। ਮਿੱਤਰੋ ਕਰੋ ਚੈੱਕ ਆਪਣਾ ਦੇਸੀ ਜੁਗਾੜ। ਬਾਕੀ ਕਰਤੀ ਝੋਟੇ ਦੀ ਵਾਸ਼ਿੰਗ ਡਨ। ਹੁਣ ਇਹਨੇ ਮਾੜਾ ਦਸ ਮਿੰਟ ਖੜਾ ਕੇ ਧੁੱਪੇ ਮਾਰ ਕੇ ਤੇ ਸੁੱਕਾ ਕੱਪੜਾ ਫੇਰ ਸਿੱਟਦੇ ਤੇ ਡੀਜ਼ਲ ਅੱਜ ਚੰਗਾ ਸਮਾਰ ਕੇ ਉਹ ਤੁਹਾਨੂੰ ਦਿਖਾਉਣਾਗਾ। ਮਿੱਤਰੋ ਕਰੋ ਚੈੱਕ, ਹੁਣ ਆਪਾਂ ਇਹਨੂੰ ਧੋਤਾ, ਹੁਣ ਆਹ ਜਿਹੜਾ ਇੱਥੇ ਆ ਤੇ ਮਿੱਟੀ ਜੀ ਰਹਿ ਗਈ ਯਾਰ, ਇਹ ਆ ਇੱਥੋਂ ਨਾ ਪਾਈਪ ਚਲਾ ਕੇ ਇਹਨੂੰ ਮਾੜੀ ਜੀ ਲਾਉਣਾ, ਫਿਰ ਇਹਦੀ ਟੈਂਕੀ ਚੋਂ ਕੱਢਦੇ ਆ ਡੀਜ਼ਲ, ਡੀਜ਼ਲ ਕੱਢ ਕੇ ਫਿਰ ਇਹ ਤੇ ਮਾਰਦੇ ਆ, ਤੁਹਾਨੂੰ ਉਹ ਵੀ ਦਿਖਾਉਣਾ ਅੱਗੇ। ਆ ਗਏ ਮਿੱਤਰੋ ਫੇਰ ਮੈਦਾਨ 'ਚ, ਮੈਂ ਕਿਹਾ ਮਾੜਾ ਜਿਹਾ ਪਾਣੀ ਜਿਹਾ ਨੁੱਚੜ ਜੂ, ਹੁਣ ਨੁੱਚੜ ਗਿਆ। ਅੰਦਰੋਂ ਦੇਖ ਲਓ ਨਵਾਂ ਤੌਲੀਆ ਕੱਢ ਕੇ ਲੈ ਕੇ ਆਂਦਾ ਝੋਟੇ ਖਾਤਰ ਵੀ ਨਾ, ਇਹ ਤਾਂ ਮਿੱਤਰੋ ਸਾਰਿਆਂ ਤੋਂ ਜ਼ਰੂਰੀ ਆ ਰਾਠਾ। ਹੁਣ ਪਾਣੀ ਜਿਹਾ ਤੇ ਚੱਕ ਦਈਏ, ਸਾਫ਼ ਕਰ ਦਈਏ ਸਮਾਰ ਕੇ।
ਫੇਰ ਮਾਰਦੇ ਆ ਤੇ ਡੀਜ਼ਲ ਰੱਖ ਕੇ ਚੱਕਦੇ ਦੀ ਸੰਧਿਆਈ, ਫੇਰ ਮਾਰਾਂਗੇ ਤੇ ਪਾਲਸ ਇੱਕ ਦੋ ਦਿਨਾਂ ਮਗਰੋਂ ਪਾਣੀ ਪੂਣੀ ਮਾਰ ਕੇ। ਹਲੇ ਵੀ ਕਿਤੇ ਕਿਤੇ ਪਾਣੀ ਵੱਧ ਸੁੱਕ ਗਿਆ, ਚਲੋ ਜ਼ਿਆਦਾ ਨਾ ਤੌਲੀਆ ਗਿੱਲਾ ਹੋ ਗਿਆ, ਜਿਵੇਂ ਜਿਉਂ ਜਿਉਂ ਦਾਗ ਚੱਕ ਦੂ ਸਾਰੇ ਆਪੇ। ਬਾਕੀ ਦੱਸਿਓ ਜਿਹੜੇ ਭਰਾ ਐ ਸਾਂਭ ਕੇ ਰੱਖਦੇ ਨੇ ਚੀਜ਼ਾਂ ਨੂੰ। ਚਲੋ ਕਰ ਲਾਂ ਸਾਫ਼, ਦਿਖਾਉਣਾ ਤੁਹਾਨੂੰ ਫਿਰ ਇੱਕ ਮਿੰਟ ਚਮਕਾ ਕੇ। ਮਿੱਤਰੋ ਕਰੋ ਚੈੱਕ, ਕੱਪੜਾ ਕੁੱਪੜਾ ਮਾਰਤਾ ਇਹਦੇ ਰਿੱਕੇ ਤੇ। ਆਹ ਪਤਾ ਨਹੀਂ ਉਰੇ ਮੈਂ ਅੱਜ ਹੀ ਦੇਖੇ ਤੇ ਆਹ ਪਤਾ ਨਹੀਂ ਪੇਂਟ ਤੇ ਉਰੇ ਕੀ ਹੋਇਆ, ਦਿਖਾਵਾਂ ਤੁਹਾਨੂੰ। ਆਹ ਦੇਖੋ, ਕਰ ਲਾ ਫੋਕਸ, ਆਹ ਦੇਖੋ ਲੈ, ਇਹ ਜੀ ਸੋਅ ਦੀ ਪੇਂਟ ਤੇ ਵੀ ਹੋਣ ਲੱਗ ਗਿਆ, ਹੱਬ ਤੇ ਤਾਂ ਹੈਗੀ ਸੀ, ਹਲ ਤਾਂ ਮੈਂ ਕੱਲ ਉਹ ਕਰਕੇ ਨਾ ਜਿਵੇਂ ਜਰਜੀ ਲੱਗਣ ਲੱਗ ਗਈ ਹੁੰਦੀ ਆ। ਇੱਕ ਆਹ ਸੀ, ਇੱਕ ਹੀ ਆਹ ਤੀ। ਦੇਖੋ ਮਿੱਤਰੋ, ਆਹ ਦੇਖੋ, ਕਰ ਲਾ ਫੋਕਸ, ਆਹ ਦੇਖੋ ਦੀ ਨਾ, ਆਹ ਦੇਖੋ ਹੁਣ ਦੇਖੋ ਕਰੋ ਚੈੱਕ ਲੈ, ਇੱਕ ਆਹ ਤੀ, ਤਿੰਨ ਡੱਬ ਪੈ ਗਏ ਲੈ। ਆਹ ਤਾਂ ਬਹੁਤ ਬੜਾ, ਉਹ ਦੋ ਨਿੱਕੇ ਨੇ। ਇਹ ਪਤਾ ਨਹੀਂ ਕੀ ਚੱਕਰ ਜਾ ਹੋ ਗਿਆ। ਚਲੋ ਨਾ ਇਹ ਮਿਟਦੀ ਨੇ ਇਹਨਾਂ ਦੇ ਪੈਟਰੋਲ ਵੀ ਮਾਰ ਕੇ ਦੇਖ ਲਿਆ, ਜਰਜੇ ਵਾਂਗ ਹੋ ਗਿਆ ਮਿੱਤਰੋ, ਜਿਵੇਂ ਹੇਠਾਂ ਜਰ ਲੱਗੀ ਹੁੰਦੀ ਆ ਰੰਗ ਦੇ। ਇੰਨਾ ਪੇਂਟ ਖਰਾਬ ਅਰਜਨ ਵਾਲਿਆਂ ਦਾ, ਲੋੜ ਹੀ ਠਾਲ ਤੇ ਇਹਨਾਂ ਨੇ। ਕਰੋ ਚੈੱਕ। ਚਲੋ ਬਾਕੀ ਹੁਣ ਇਹ ਤੇ ਡੀਜ਼ਲ ਕੱਢਦੇ ਆ, ਡੀਜ਼ਲ ਮਾਰਦੇ ਆ। ਬਾਕੀ ਕੱਪੜਾ ਕੁੱਪੜਾ ਮੈਂ ਸਮਾਰ ਕੇ ਮਾਰਤਾ, ਪਾਣੀ ਪੂਣੀ ਐ ਕਰਤਾ ਸਾਫ਼। ਹੁਣ ਕੇਰਾਂ ਡੀਜ਼ਲ ਮਾਰਦੇ ਆ, ਮੈਟ ਜੀ ਇਹ ਤਾਂ ਚਲ ਕੱਪੜਾ ਮਾਰ ਦਾਂਗੇ ਉਰੇ ਮਗਰੋਂ। ਆਹ ਕੱਪੜਾ ਚੱਕਦੀ ਇੱਥੋਂ, ਗਿੱਲਾ ਹੋ ਗਿਆ ਓਏ। ਹਾਂ, ਇਹਨੂੰ ਵੀ ਟਾਂਗੇ ਉਰੇ ਸੁੱਕ ਜੂਗਾ। ਬਾਕੀ ਮੈਟ ਤੇ ਉਹ ਕਰ ਦਾਂਗੇ। ਪਹਿਲਾਂ ਹੁਣ ਮਾਰਦੇ ਆ ਤੇ ਡੀਜ਼ਲ ਕੱਢਦੇ ਆ ਦੀ ਟੈਂਕੀ ਚੋਂ, ਟੈਂਕੀ ਚੋਂ ਡੀਜ਼ਲ ਕੱਢ ਕੇ ਫਿਰ ਮਾਰਦੇ ਆ ਤੇ ਤੁਹਾਨੂੰ ਦਿਖਾਉਣਾ ਮਿੱਤਰੋ। ਮਿੱਤਰੋ ਕਰੋ ਜੇ ਆਹ ਡੀਜ਼ਲ ਇਹਦੇ ਵਿੱਚੋਂ ਮੈਂ ਕੱਢ ਲਿਆ, ਹੁਣ ਇਹਨੂੰ ਅੰਦਰ ਲਾਉਣਾ ਯਾਰ, ਬਾਹਰ ਉਰੇ ਗਰਦ ਜੀ ਪਈ ਜਾਂਦੀ ਆ। ਮੈਂ ਕਿਹਾ ਚੱਲ ਅੰਦਰ ਲਾ ਕੇ ਹਨਾ, ਗਰਦ ਤਾਂ ਨਹੀਂ ਪਊਗੀ ਉੱਥੇ ਜਾ ਕੇ। ਗੇਰ ਤਾਂ ਪਾਇਆ ਹੀ ਨਹੀਂ ਪੱਟੋ, ਉਹੀ ਰੇਸਾਂ ਦੇਈ ਜਾਂਦੇ ਆ। ਨਹੀਂ ਮੈਂ ਕਿਹਾ ਚੱਲ ਪਾਣੀ ਜਾਂ ਝੜ ਜੂ ਬ੍ਰੇਕ ਲਾਇਆ ਤੇ। ਬਾਕੀ ਅੰਦਰ ਖੜਾ ਕੇ ਮਾਰਦੇ ਆ ਡੀਜ਼ਲ। ਇੱਕ ਆ ਜਾਂ ਰੰਗ ਦੋ ਪਤਾ ਨਹੀਂ ਕਾਹਦੇ ਦਾਗ ਪੈ ਗਏ ਤਿੰਨ ਇਹ ਚੰਗੇ ਭਲੇ ਟਰੈਕਟਰ ਤੇ। ਦੱਸ ਲਾ ਲਈਏ ਬਹਿ ਕੇ ਇਹਨੂੰ ਅੰਦਰ, ਫਿਰ ਤੁਹਾਨੂੰ ਦਿਖਾ। ਮਿੱਤਰੋ ਕਰੋ ਜੇ ਉਰੇ ਖੜਾਤਾ ਅੰਦਰ ਹੁਣ। ਆਹ ਦੇਖੋ, ਆਹ ਦਾਗ ਦੀ ਨੇ ਨਾਡੀ, ਇੱਕ ਆਹ ਮੂਹਰੇ ਆ ਦੇਖ ਲਓ। ਪਤਾ ਨਹੀਂ ਨਵਾਂ ਨਵਾਂ ਕੰਮ ਹੁੰਦਾ ਓਏ। ਇਹ ਤਾਂ ਏਜੰਸੀ ਵਾਲਿਆਂ ਨੂੰ ਪੁੱਛੇ ਵੀ ਦੱਸ ਤੁਸੀਂ ਚੱਜ ਦਾ ਨਹੀਂ ਰੰਗ ਕਰਕੇ ਦੇ ਸਕਦੇ। ਚੱਲ ਹੱਬਾਂ ਤੋਂ ਤਾਂ ਲੈਂਦਾ ਠੀਕ, ਹੁਣ ਜਾਂ ਸੋਹ ਤੋਂ ਹੀ ਲੈਣ ਲੱਗ ਗਿਆ ਫੇਰ ਮਿੱਤਰੋ ਬੰਦਾ ਕੀ ਕਰੂ? ਆਪਾਂ ਤਾਂ ਕੋਈ ਐ ਵੀ ਨਹੀਂ ਹੈਗਾ ਤੇ ਲੈਮੀਨੇਸ਼ਨ ਕਰਾਇਆ ਹੋਵੇ ਕਦੇ। ਜਿਵੇਂ ਆਹ ਦੇਖੋ, ਆਹ ਦਾਗ ਪੈ ਗਿਆ, ਇੱਕ ਆਹ ਦਾ ਪੈ ਗਿਆ, ਇੱਕ ਉਹ ਮੂਹਰੇ, ਤਿੰਨ ਨੇ ਹੈਗੇ, ਤਿੰਨ ਹੀ ਨੇ। ਇਹ ਪਏ ਵੀ ਹੋਣੀ ਨੇ ਮਿੱਤਰੋ, ਪਹਿਲਾਂ ਨਹੀਂ ਹੈਗੇ।
ਇਹ ਤਾਂ ਊਈਂ ਚਲਾਉਂਦੇ ਨੂੰ ਅੱਖਾਂ ਦੇ ਸਾਹਮਣੇ ਚੌਵੀ ਘੰਟੇ ਦਿਖੀ ਜਾਇਆ ਕਰਨਗੇ ਤਿੰਨੇ, ਨਾਲੇ ਮਿੱਤਰੋ ਮੱਲੋ ਮੱਲੀ ਨਿਗਾਹ 'ਚ ਰਿਹਾ ਕਰਨਗੇ ਹੁਣ। ਬਾਕੀ ਆਹ ਕੀ ਆ? ਇਹ ਨਹੀਂ ਹੈਗਾ, ਇਹ ਨਹੀਂ ਹੈਗਾ, ਇਹ ਤਾਂ ਊਂ ਆ। ਚਲੋ ਬਾਕੀ ਚਲੋ ਕ ਮਾਰਦਾ ਡੀਜ਼ਲ, ਤੁਹਾਨੂੰ ਦਿਖਾਉਣਾ। ਮਿੱਤਰੋ ਕਰੋ ਚੈੱਕ, ਤੇਲ ਦੀ ਬੋਤਲ ਆਪਾਂ ਭਰ ਲਈ। ਸਭ ਤੋਂ ਪਹਿਲਾਂ ਮਾਰਦੇ ਆ ਇੰਜਣ ਤੇ ਮਾਰ ਕੇ। ਹਾਂ, ਇਹ ਮਿੱਤਰੋ ਇੰਨਾ ਨਹੀਂ ਮਾਰਨਾ ਆਪਾਂ, ਐਂ ਵੀ ਅੰਮਣ ਮੱਤੇ ਹੀ ਠੋਕਤਾ, ਇਹ ਤਾਂ ਗਰਦਾ ਵਾਲਾ ਫੜਦਾ, ਤਾਂ ਕਰਕੇ ਥੋੜਾ ਜਿਹਾ ਸਹਿੰਦਾ ਸਹਿੰਦਾ ਪਹਿਲਾਂ ਦੇਖ ਲਵੇ ਵੀ ਕਿੰਨਾ ਕੁ ਕੀ ਉਹ ਹੁੰਦਾ, ਕਿਉਂ ਇਹ 'ਚ ਥੋੜਾ ਡੀਜ਼ਲ ਵੱਧ ਆਉਂਦਾ ਹੁੰਦਾ ਹਵਾ ਨੂੰ। ਚਲੋ ਇੰਜਣ ਤੇ ਮਾਰ ਲਈਏ, ਮਾਰ ਕੇ ਤੁਹਾਨੂੰ ਦਿਖਾਉਣਾ ਫਿਰ ਵੀ ਕੀ ਰਿਜ਼ਲਟ ਆ। ਬਾਕੀ ਆਹ ਕਰੋ ਚੈੱਕ, ਜੇ ਇੱਥੇ ਇੱਥੇ ਮਾਰਿਆ ਚਮਕਦਾ ਜਾਂਦਾ। ਚਲੋ ਥੋੜਾ ਦੱਬ ਕੇ ਪ੍ਰੈਸ਼ਰ ਮਾਰਨਾ ਪਊ, ਇਕੱਲੇ ਹੱਥ ਨਾਲ ਚੱਲਦਾ ਨਹੀਂ ਹੈਗਾ। ਹੁਣ ਸਮਾਰ ਕੇ ਮਾਰ ਕੇ ਤੁਹਾਨੂੰ ਦਿਖਾਉਣਾ। ਹਾਂ ਵੀ ਮਿੱਤਰੋ ਕਰੋ ਚੈੱਕ, ਕਰਤਾ ਐਨ ਓਕੇ ਰਿਪੋਰਟ ਐ। ਮਾਰਤਾ ਡੀਜ਼ਲ ਥੋੜਾ ਮੈਂ ਤੋਂ ਵੱਧ ਹੀ ਵੱਜ ਗਿਆ, ਉਹਦਾ ਪ੍ਰੈਸ਼ਰ ਨਹੀਂ ਲੋੜ ਤੀ। ਚਲੋ ਉਹ ਐ ਜਿਹੜਾ ਹੱਥ ਦੀ ਆਈ ਥੰਦੀ ਹੋਈ ਤੀ, ਕਰੋ ਚੈੱਕ ਇੰਜਣ ਤੋਂ ਸਭ ਚੱਕਤੀ ਐਨ। ਹੁਣ ਅੰਦਰ ਖੜਾ ਥੋੜੀ ਜਿਹੀ ਕੁਆਲਿਟੀ ਘੱਟ ਆ, ਆਪਾਂ ਨੈਕਸਟ ਕਰਕੇ ਬਣਾ ਦੇਣਾ। ਚਲੋ ਕਰੋ ਚੈੱਕ, ਲੈ ਹੁਣ ਦੀ ਆ, ਹੁਣ ਹੁਣ ਵੀਡੀਓ ਸਾਫ਼ ਅੱਜ ਕਰਤਾ ਐ ਜਮਾ ਸਾਫ। ਬਾਕੀ ਇਹਦੇ ਮਿੱਤਰੋ ਕੱਲ੍ਹ ਨੂੰ ਪਾਣੀ ਮਾਰ ਕੇ ਧੁੱਪੇ ਖੜਾ ਕੇ ਤੇ ਫੇਰ ਕੱਪੜਾ ਮਾਰਾਂਗੇ। ਬਾਕੀ ਹੁਣ ਐ ਕੀਰਾ ਕਰਤਾ ਜਮਾ ਟੇਜਨ ਓਕੇ ਰਿਪੋਰਟ, ਸਾਤਰੀ ਸੁਤਰੀ ਦਾ ਸਭ ਮਾਰਤਾ। ਬਾ ਕੱਲਿਆ ਬੂਫਰ ਖੋਲ ਕੇ ਅੰਦਰ ਨਹੀਂ ਮਾਰਿਆ। ਬਾਕੀ ਆ ਪੇਟੀ ਦੇ ਮਗਰ ਮੁਗਰ ਸਭ ਕਿਤੇ ਐ ਜਿਵੇਂ ਮਗਰੋਂ ਐ ਥੰਦਿਆਈ ਦੇਖੋ ਲੈ, ਹੁਣ ਕਰਿਆ ਪਿਆ ਨਾ ਸਾਫ਼। ਹੋਰ ਯਾਰ ਮੈਂ ਕਿਹਾ ਜਰਨਾ ਪੈ ਜੇ, ਪਹਿਲੀ ਉਹ ਸੋਹ ਤੇ ਦੋ ਦਾਗ ਪੈ ਗਏ, ਮੈਂ ਕਿਹਾ ਉਹਨਾਂ ਦੀ ਮੈਨੂੰ ਤਾਂ ਬਹੁਤ ਹੋ ਗਿਆ। ਹੋਰ ਮੇਰੇ ਯਾਰ ਆਹ ਦੇਖੋ ਮਹੀਨੇ ਉਹ, ਹਾਂ ਉਹ ਮਹੀਨੇ ਇਹ ਨਹੀਂ ਜਾਂਦੇ ਮਿੱਤਰੋ, ਹੁਣ ਇਹ ਤਾਂ ਸਦਾ ਲਈ ਰਹਿ ਗਏ। ਬਾਕੀ ਚਲੋ ਹੁਣ ਆਪਾਂ ਧਾਰਾਂ ਧੂਰਾਂ ਚੋਣ ਦਾ ਉਧਰੋਂ ਕੰਮ ਹੋ ਗਿਆ ਟਰੈਕਟਰ। ਬਾਕੀ ਨੇ ਆਪਾਂ ਨੇ ਅੱਜ ਕਰਤਾ ਜਿੰਨਾ ਕੁ ਆਪਾਂ ਕੰਮ ਕਰਨ ਵਾਲਾ ਸੀ ਉਹ ਰੈਡੀ ਕਰਤਾ। ਹੁਣ ਇਹ ਤੇ ਤੇਲ ਤੂਲ ਮਾਰਤਾ ਸਾਰਾ। ਇਹ ਵੀ ਖਾਸੀਅਤ ਨਾਲ ਦੀ ਘੋਲ ਜੀ ਹੋਤੀ ਮੇਰੀ। ਹੁਣ ਕੱਲ੍ਹ ਨੂੰ ਕਰਾਂਗੇ ਆਪਾਂ ਕਣਕ ਤੇ ਸਪਰੇਅ। ਬਾਕੀ ਠੀਕ ਆ ਮਿੱਤਰੋ, ਇਹ ਬਲੌਗ ਨੂੰ ਕਰਦੇ ਆਪਾਂ ਇੱਥੇ ਐਂਡ। ਜੇ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਲਿਓ, ਨਾਲੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਆਪਣੇ ਨੂੰ। ਆਪਾਂ ਅੱਗੇ ਹੋਰ ਨਵੇਂ ਨਵੇਂ ਵੀਡੀਓ ਨਾਲ ਮਿਲਦੇ ਰਹਾਂਗੇ। ਠੀਕ ਆ ਮਿੱਤਰੋ, ਧੰਨਵਾਦ ਸਾਰਿਆਂ ਦਾ ਬਲੌਗ ਦੇਖਣ ਲਈ। ਓਕੇ, ਗੁੱਡ ਬਾਏ ਸਾਰੇ ਭਰਾਵਾਂ ਨੂੰ, ਮਿਲਦੇ ਆ ਕੱਲ ਨੂੰ। ਓਕੇ।